ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਜਾ ਰਹੇ ਹਾਂ ਸ੍ਰੀ ਅਨੰਦਪੁਰ ਸਾਹਿਬ, ਨਾਲ ਸਾਡੇ ਏਕਮਜੀਤ ਕੌਰ, ਹਰਸ਼ਿਤ ਤੇ ਨਾਲ ਆਪਣੇ ਸਰਦਾਰ ਜੀ ਆ। ਆਈ ਕਰਨ ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਅੰਮ੍ਰਿਤਪਾਲ ਜੀ ਨੂੰ ਜਿਨ੍ਹਾਂ ਨੇ ਵੋਟ ਪਾਈ ਹੈ, ਜਿਨ੍ਹਾਂ ਪਰਿਵਾਰਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਸਾਥ ਦਿੱਤਾ ਵਾ ਨਾ, ਉਹਨਾਂ ਸਾਰੇ ਪਰਿਵਾਰਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਦੇ ਕੋਲ ਕਰਨ ਆਏ ਆ। ਔਰ ਜਿਹੜੀਆਂ ਭੈਣਾਂ, ਜਿਹੜੇ ਵੀਰਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਸਾਥ ਦਿੱਤਾ, ਬਹੁਤ ਜ਼ਿਆਦਾ ਮਿਹਨਤ ਕੀਤੀ ਪਰਿਵਾਰਾਂ ਨੇ, ਪਿੰਡਾਂ ਦੇ ਪਿੰਡਾਂ ਨੇ, ਉਹਨਾਂ ਸਾਰੇ ਪਰਿਵਾਰਾਂ ਦੀ ਚੜ੍ਹਦੀ ਕਲਾ ਦੀ ਜਿਹੜੀ ਅਰਦਾਸ ਕੱਲ੍ਹ ਚਲੋ ਸੀ, ਕੱਲ੍ਹ ਨੂੰ ਵੋਟਾਂ ਸੀ ਔਰ ਅੱਜ ਤਰਨਤਾਰਨ ਸਾਹਿਬ ਤੋਂ ਪਹੁੰਚ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ ਹਾਂ। ਗੁਰੂ ਸਾਹਿਬ ਸਾਰੇ ਪਰਿਵਾਰਾਂ ਦੀ ਚੜ੍ਹਦੀ ਕਲਾ ਕਰੇ ਔਰ ਜਾਗਦੀਆਂ ਜ਼ਮੀਰਾਂ ਵਾਲਿਆਂ ਦੀ ਅਰਦਾਸ ਜਿਹੜੀ ਹੈ ਗੁਰੂ ਸਾਹਿਬ ਦੇ ਚਰਨਾਂ 'ਚ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।
ਸਤਨਾਮ ਵਾਹਿਗੁਰੂ।
ਹਾਂਜੀ, ਨਹੀਂ ਚੱਲ ਗਏ ਦੋਨੋਂ। ਹਾਂ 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 ਹਾਂ, ਆ ਜਾਓ। ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ਼ਨਾਨ ਕਰਦੇ ਇੱਥੇ
ਪਾਣੀ ਦਾ ਜਲ ਦਾ ਪ੍ਰਬੰਧ ਹੀ ਹੋ
ਤੇ ਪਾਣੀ ਦੇ ਚੱਲਦਾ ਪ੍ਰਬੰਧ ਹੀ ਹੋਈ
ਨਹੀਂ ਹੋਇਆ ਨਹੀਂ ਹੋਇਆ ਲੰਗਰ ਲੰਗਰ ਸਾਰਾ ਨਹੀਂ ਹੋਇਆ।
ਨਹੀਂ ਹੋਈ ਅੱਛਾ, ਇੱਥੇ ਹੀ ਪ੍ਰਬੰਧ ਹੈ ਸਾਰਾ। ਤਾਂ ਮਹਾਰਾਜ ਦੇ ਸਮੇਂ ਦੇ ਵਿੱਚ ਸਾਰਾ ਜਲ ਦਾ ਪ੍ਰਬੰਧ ਹੈ, ਉਹ ਇੱਥੋਂ ਜਾਂਦਾ ਸੀ ਬਾਉਲੀ ਸਾਹਿਬ ਦੇ ਵਿੱਚ ਔਰ ਗੁਰੂ ਘਰ ਦੇ ਲੰਗਰਾਂ ਦੇ ਵਿੱਚ ਜਿੱਥੇ ਵੀ ਇਸ਼ਨਾਨ ਕਰਨ ਵਾਸਤੇ ਜਿਹੜਾ ਵੀ ਜਲ ਹੈ ਉਹ ਸਾਰਾ ਇੱਥੋਂ ਪ੍ਰਬੰਧ ਹੈ। ਗੁਰੂ ਸਾਹਿਬ ਦੇ ਸਮੇਂ ਤੋਂ ਲੈ ਕੇ ਅੱਜ ਵੀ। ਸੋ ਸੰਗਤਾਂ ਦੇ ਦਰਸ਼ਨ ਕਰ ਰਹੀਆਂ ਨੇ। ਫਰੀਦ ਇੱਕ ਵਾਰ ਫਿਰ ਥੱਲੇ ਇੱਕ ਸੌ ਬੱਤੀ ਪੌੜੀਆਂ ਚੜ੍ਹ ਕੇ ਆਏ ਆ ਤੇ ਸਾਰੇ ਜਣੇ ਚੌਂਕੜੇ ਮਾਰ ਕੇ ਬਹਿ ਗਏ ਆ।
ਮੈਂ ਚੱਲਿਆ।
ਸਰਕਾਰ ਵੀ ਆ।
ਓਏ।
ਉਹ ਨਹੀਂ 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 ਨਹੀਂ। ਹਾਂਜੀ, ਹੁਣ ਅਸੀਂ ਪਹੁੰਚ ਗਏ ਹਾਂ ਜੀ ਸ਼ਹੀਦੀ ਬਾਗ। ਸ਼ਹੀਦੀ ਬਾਗ ਦਰਸ਼ਨ ਦਿਦਾਰੇ ਕਰਕੇ, ਕਿਲ੍ਹਾ ਆਨੰਦਗੜ੍ਹ ਦਰਸ਼ਨ ਕਰਕੇ ਤੇ ਹੁਣ ਸਾਰਾ ਪਰਿਵਾਰ ਸ੍ਰੀ ਕੀਰਤਪੁਰ ਸਾਹਿਬ ਦਰਸ਼ਨ ਲਈ ਚੱਲੇ ਆ ਜੀ, ਰਵਾਨਾ ਹੋਣ ਲੱਗੇ ਆ।
ਮਾਰੇ ਮੰਮਾ ਤੋਂ ਬੋਤਲ ਤੇ ਮੇਰਾ ਪਰਸ।
ਔਰ
ਚਾਚੂ ਤੇ।
ਜੀ। ਹੁਣ ਅਸੀਂ ਪਤਾਲਪੁਰੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਆ। ਆ ਦੇਖੋ ਜੀ, ਆ ਸਾਡੀ ਗੱਡੀ ਖੜੀ ਆ ਤੇ ਅਸੀਂ ਹੁਣ ਚੱਲੇ ਆ।
ਹਾਂਜੀ, ਆ ਦਰਸ਼ਨ ਹੋ ਗਏ ਆ ਪਤਾਲਪੁਰੀ ਸ੍ਰੀ ਕੀਰਤਪੁਰ ਸਾਹਿਬ। ਉਸ ਤੋਂ ਬਾਅਦ ਹੁਣ ਬਾਬਾ ਗੁਰਦਿੱਤਾ ਜੀ ਦੇ ਚੱਲੇ ਜੀ ਦਰਸ਼ਨ ਕਰਨ ਔਰ ਗੁਰੂ ਸਾਹਿਬ ਚੜ੍ਹਦੀਆਂ ਕਲਾ ਕਰਨ। ਫਿਰ ਉਸ ਤੋਂ ਬਾਅਦ ਗੁਰੂ ਕੇ ਲਾਹੌਰ ਵੀ ਦਰਸ਼ਨ ਕਰਨ ਜਾਵਾਂਗੇ। ਹੁਣ ਬਸ ਇੱਕ ਗੱਡੀ ਕੱਢ ਲਈ, ਦੂਜੀ ਗੱਡੀ ਜਿਹੜੀ ਉਹ ਉਹ ਲੱਗਿਆ ਬੈਠੇ ਸਾਰਿਆਂ ਨੇ। ਸੋ ਮਿਲਦੇ ਆ।
ਤੇ ਆ ਮੁੰਡਾ ਸਾਡੇ ਨਾਲ ਆਇਆ, ਇਹਦੇ ਰੋਈ ਜਾਂਦਾ ਵਾ।
ਤੰਗ ਕਰਦਾ, ਤੰਗ ਆਂਦਾ ਮੈਨੂੰ, ਕੜੇ ਨੂੰ ਘੜਾ ਕਹੀ ਜਾਂਦਾ, ਮੇਰਾ ਘੜਾ ਦਓ। ਇਹ ਘੜਾ ਥੋੜਾ ਕੜਾ ਵਾ।
ਇਹ ਕੀ ਆ?
ਸਰਕਾਬ ਕੀ ਆ ਇਹ?
ਹਾਂ,
ਘੜਾ ਨਹੀਂ, ਕੜਾ।
ਇੱਕ ਸਾਡਾ ਪੰਥਪ੍ਰੀਤ ਸਿੰਘ।
Oh my God, ਚਾਰ ਬਲੌਕਸ ਕਿੱਥੇ ਆ?
ਸੁਣਾਓ ਗੱਲ। ਹਾਂਜੀ, ਹੁਣ ਅਸੀਂ ਪਹੁੰਚ ਗਏ ਆ ਬਾਬੇ ਬੁੱਢਨ ਸ਼ਾਹ ਜੀ ਦੇ। ਤੇ ਆ ਦੇਖੋ।
ਚੱਲ ਮੈਂ ਚੱਲਦਾ ਅੱਲਾ ਦਾ ਪੰਨੀ ਆਂਦੀ ਬਾਬਾ।
ਚਲੋ, ਕਿੱਧਰ ਨੂੰ ਜਾਣਾ?
ਇਹ ਇਹਨਾਂ ਦੀ ਆਦਤ ਆ, ਇਹ ਹੱਥੋਂ ਚੀਜ਼ ਖੋ ਕੇ ਭੱਜਦੇ ਆ। ਜਿਹੜੀ ਜਿਹੜੀ ਚੀਜ਼ ਹੱਥ 'ਚ ਫੜੀ ਉਹਨਾਂ ਕੋਲੋਂ।
ਓਏ।
ਫੱਟਾ ਨਾ ਮਾਰੀ, ਮੈਂ ਤੇਰੇ ਵੱਟ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਗੁਰੂ ਕਾ ਲਾਹੌਰ, ਜਿੱਥੇ ਕਲਗੀਧਰ ਪਾਤਸ਼ਾਹ ਜੀ ਦਾ ਆਨੰਦ ਕਾਰਜ ਹੋਇਆ, ਉੱਥੇ ਪਹੁੰਚੇ ਹਾਂ ਤੇ ਗੁਰੂ ਰਾਮਦਾਸ ਜੀ ਕਿਰਪਾ ਕਰਨ, ਕਲਗੀਧਰ ਪਾਤਸ਼ਾਹ। ਹੁਣ ਦਰਸ਼ਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।